ਕਿ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਟੋਟਲੀ ਕਿਸਾਨ ਮਾਰੂ ਹੈ, ਖਾਸ ਕਰਕੇ ਜਿਹੜਾ ਛੋਟਾ ਕਿਸਾਨ ਹੈ। ਮੌਕੇ ਤੇ ਵੈਸੇ ਜਿਹੜਾ ਵਾਤਾਵਰਨ ਵਿਭਾਗ ਹੈ, ਉਹਨੇ ਕਿਹਾ ਵੀ 12 4 ਵਜੇ ਤੱਕ ਬਾਹਰ ਨਾ ਨਿਕਲੋ, ਪਰ ਤੁਸੀਂ ਇੰਨੀ ਤਪਦੀ ਧੁੱਪ ਦੇ ਵਿੱਚ ਬੜਾ ਬਹੁਤ ਧਰਵਾਸ ਰਹਿੰਦਾ ਆ। ਥੋੜਾ ਜਿਹੜਾ ਮੈਂ ਧਿਆਨ ਇੱਕ ਬਹੁਤ ਅਹਿਮ ਮੁੱਦੇ ਵੱਲ ਦਵਾਉਣਾ ਚਾਹੁੰਦਾ ਹੈ ਕਿ ਜਿਹੜਾ ਕਿ ਬੜਾ ਹੀ ਸਾਡੇ ਇਸ ਇਲਾਕੇ ਦੇ ਵਾਸਤੇ ਇੱਕ ਮੈਂ ਕਹਿੰਦਾ ਵੀ ਧੋਖਾ ਸਾਡਾ ਸਿੱਧਾ ਕਿਸਾਨਾਂ ਨਾਲ ਹੋਇਆ ਹੈ, ਉਹਦੇ ਸੰਬੰਧ ਵਿੱਚ ਮੈਂ ਗੱਲ ਕਰਨੀ ਚਾਹੁੰਦਾ ਹੈ ਕਿ ਵੀ ਜੋ ਇੱਕ ਸਰਕਾਰ ਹੈ, ਸਰਕਾਰ ਨੇ ਇੱਕ ਬੜੇ ਇਸ਼ਤਿਹਾਰ ਦਿੱਤੇ ਪਿਛਲੇ ਦਿਨੀ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆ ਰਹੇ ਹਾਂ ਤੇ ਉਸ ਲੈਂਡ ਪੂਲਿੰਗ ਪਾਲਿਸੀ ਲੋਕਾਂ ਨੂੰ ਬੜੀ ਮਾਫ ਆਉਣੀ ਹੈ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਟੋਟਲੀ ਕਿਸਾਨ ਮਾਰੂ ਹੈ, ਖਾਸ ਕਰਕੇ ਜਿਹੜਾ ਛੋਟਾ ਕਿਸਾਨ ਹੈ। ਸਾਡਾ ਇਸ ਇਲਾਕੇ ਦੇ ਵਿੱਚ ਕੋਈ ਵੀ ਕਿਸਾਨ ਏਕੜ 2 ਏਕੜ ਤੋਂ, ਵੈਸੇ ਪੂਰੇ ਪੰਜਾਬ ਦੀ ਐਵਰੇਜ 2.5 ਏਕੜ ਤੋਂ ਵੱਧ ਨਹੀਂ ਆ ਰਹੀ। ਪੰਜਾਬ ਸ਼ਾਇਦ ਕੋਈ ਕਿਸਾਨ ਹੋਵੇ ਜਿਹੜਾ 50 ਏਕੜ ਦਾ ਮਾਲਕ ਹੋਵੇ, ਔਰ ਉਹਦੇ ਵੀ 50 ਏਕੜ 17 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਕੋਈ ਕਿਸਾਨ ਨਹੀਂ ਹੈ ਇੱਦਾਂ ਦਾ। ਤੇ ਜਿਹੜੀ ਲੈਂਡ ਪੂਲਿੰਗ ਕੀਤੀ ਇਹਨਾਂ ਨੇ, ਖਾਸ ਕਰਕੇ ਸਾਡੇ ਇਸ ਇਲਾਕੇ ਦੇ ਲੋਕ ਆਮ ਤੌਰ ਤੇ ਪਹਿਲਾਂ ਕੀ ਸੀ ਕਿ ਵਿਚਾਰੇ ਬੜੇ ਹੈਂਡ ਟੂ ਮਾਊਥ ਸੀ ਕਿ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸੀ। ਉਹਨਾਂ ਨੇ ਬੜੀਆਂ ਆਪਣੀਆਂ ਜ਼ਮੀਨਾਂ ਸੰਭਾਲ ਸੰਭਾਲ ਕੇ ਰੱਖੀਆਂ ਔਰ ਕਿਸੇ ਕੋਲ ਕਨਾਲ, ਕੋਈ 2, 4 ਕਨਾਲ, 5 ਕਨਾਲ, ਕੋਈ ਕਿੱਲਾ, 2 ਕਿੱਲੇ ਜਾਂ 4 ਕਿੱਲੇ, ਮੈਕਸਿਮਮ ਤੋਂ ਮੈਕਸਿਮਮ 10 ਕਿੱਲੇ ਜ਼ਮੀਨ ਆ। ਜੋ ਕਾਂਗਰਸ ਪਾਰਟੀ ਵੇਲੇ ਲੈਂਡ ਪੂਲਿੰਗ ਸਕੀਮ ਬਣੀ ਸੀ, ਉਹ ਸਕੀਮ ਬਹੁਤ ਹੀ ਕਿਸਾਨਾਂ ਵਾਸਤੇ ਲਾਹੇਵੰਦ ਸੀ। ਤਰੁੱਟੀਆਂ ਉਹ 'ਚ ਵੀ ਸੀਗੀਆਂ ਕਈ, ਲੇਕਿਨ ਫਿਰ ਵੀ ਉਹ ਮੈਂ ਕਹਿੰਦਾ ਲੋਕਾਂ ਵਾਸਤੇ ਇੱਕ ਲੋਕਾਂ ਦਾ ਰਿਹੈਬਿਲਿਟੇਸ਼ਨ ਵਾਸਤੇ ਵੱਡਾ ਜਿਹੜਾ ਉਹ ਕੇਂਦਰ ਬਣੀ। ਜਿਸ ਤਰ੍ਹਾਂ ਅੱਜ ਇਹਨਾਂ ਨੇ ਜਿਹੜਾ ਹੁਣ ਨਵੀਂ ਸਰਕਾਰ ਨੇ ਕੀਤਾ ਕੀ ਹੈ ਕਿ ਜਿਹੜੇ ਆਪਣਾ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਾਉਂਦੀ ਹੈ ਕਿ ਇੱਕ ਕਨਾਲ ਦੀ ਜ਼ਮੀਨ ਤੁਹਾਡੀ ਅਕਵਾਇਰ ਕਰਨੀ ਹੈ ਤਾਂ ਸਾਡੇ ਵੇਲੇ ਦੀ 200 ਸਕੁਅਰ ਯਾਰਡ ਉਹਨਾਂ ਰੈਜ਼ੀਡੈਂਸ਼ੀਅਲ ਦੇਣਾ ਹੈ, ਜਿਹੜਾ ਸੀਗਾ ਪਲਾਟ ਜੇ ਉਹਨੇ ਇਕੱਲਾ ਲੈਣਾ ਹੈ, ਜੇ ਉਹਨਾਂ ਲੈਣਾ ਨਾਲ ਕਮਰਸ਼ੀਅਲ 125 ਗਜ ਰੈਜ਼ੀਡੈਂਸ਼ੀਅਲ ਤੇ 50 ਗਜ ਉਹਨੂੰ ਦੇਣਾ ਸੀ, 25 ਗਜ ਦੇਣਾ ਸੀ ਉਹਨੂੰ ਕਮਰਸ਼ੀਅਲ ਬੂਥ ਦੇਣਾ ਸੀ। ਪਰ ਅੱਜ ਇਹਨਾਂ ਨੇ ਕੀਤਾ ਕਿ ਹੁਣ ਸਿਰਫ ਉਹਨੂੰ 150 ਗਜ ਹੀ ਦੇਣਾ ਹੈ, ਜਿਹੜਾ ਉਹਦਾ 25 50% ਜਿਹੜਾ ਉਹਦਾ ਆਲਮੋਸਟ ਜਿਹੜਾ ਉਹਦਾ 25% ਦਾ ਕੋਟਾ ਖਾ ਗਏ। ਦੂਜੀ ਗੱਲ, 2 ਕਨਾਲ ਦੇ 400 ਸਕੁਅਰ ਯਾਰਡ ਸੀ ਸਾਡੇ, 400 ਸਕੁਅਰ ਯਾਰਡ ਦੇ ਨਾਲ ਜੇ ਤੁਸੀਂ 400 ਰਜਿਸਟਰ ਨਹੀਂ ਲੈਣਾ ਤਾਂ 250 ਪਲੱਸ 50। ਤੇ ਜਿਹੜਾ ਹੁਣ ਹੈ ਇਹ ਸਿਰਫ ਤੁਹਾਨੂੰ ਆਪਣਾ ਇਹਨਾਂ ਨੇ 2 ਕਨਾਲ ਦੇ ਵਿੱਚ 300 ਸਕੁਅਰ ਯਾਰਡ ਜਗ੍ਹਾ ਦੇਣੀ ਹੈ ਤੇ ਲਾਸ 100 ਸਕੁਅਰ ਯਾਰਡ ਦਾ ਸਿੱਧਾ ਕਰਤਾ।
ਇਹ ਹੈ ਨਹੀਂ। ਉਦੋਂ ਅਗਲੀ ਜੇ 600 ਸਕੁਅਰ ਆਪਣਾ 3 ਕਨਾਲ ਦਾ ਹੈਗਾ, ਉਹ ਸਾਡੇ ਵੇਲੇ 600 ਸਕੁਅਰ ਯਾਰਡ ਜਗ੍ਹਾ ਸੀ, ਟੋਟਲ ਦੇ ਦਿੰਦੇ ਸੀ ਤੇ 375 ਗਜ ਜਿਹੜੀ ਸੀਗੀ ਰੈਜ਼ੀਡੈਂਸ਼ੀਅਲ ਸੀ ਜੇ ਆਪਾਂ ਲੈਣੀ ਤੁਸੀਂ, ਤੇ 75 ਗਜ ਕਮਰਸ਼ੀਅਲ ਸੀਗੀ। ਪਰ ਇਹਨਾਂ ਨੇ ਮਾਂ ਦੇ ਪੁੱਤਾਂ ਨੇ 150 ਗਜ ਸਿੱਧੀ ਕੱਟਤੀ ਕਿ ਵੀ ਤਕਰੀਬਨ 450 ਗਜ ਦੇਣੀ ਜਗ੍ਹਾ ਦੇਣੀ ਆ, ਬਾਕੀ ਕੁਛ ਨਹੀਂ ਦੇਣਾ ਕਿਸੇ ਨੂੰ। ਦੇਖੋ, ਇੱਥੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਇਹ ਲੈਂਡ ਹੋਲਡਿੰਗ ਹੈ, ਇਹ ਸਭ ਤੋਂ ਜਿਹੜੇ ਨੋਮੀਨਲ ਜਿਹੜੇ ਕਿਸਾਨ ਨੇ ਜਾਂ ਜਿਹੜੇ ਵਿਚਾਰੇ ਕਿਸੇ ਨੇ ਕੋਈ ਕਨਾਲ ਜਾਂ 2 ਕਨਾਲ ਜਾਂ ਤੁਸੀਂ ਕਿਸੇ ਨੇ ਖਰੀਦੀ ਹੋਈ ਆ ਜਾਂ ਕੋਈ ਸਾਨੂੰ ਸ਼ਾਇਦ ਆਪਣਾ ਘਰ ਬਣ ਜਾਊਗਾ, ਉਹਨਾਂ ਲੋਕਾਂ ਦੀ ਇਹ ਲੈਂਡ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ 500 ਗਜ ਜਿਹੜੀ 4 ਕਨਾਲ ਜਗ੍ਹਾ ਦੇ ਉੱਤੇ ਇਹ ਸਾਨੂੰ 500 ਗਜ ਜਗ੍ਹਾ ਦੇਣੀ ਹੈ ਤੇ 100 ਕਮਰਸ਼ੀਅਲ ਦੇਣਾ ਹੈ। ਇਹਦੇ ਵਿੱਚ ਕੋਈ ਲਾਸ ਨਹੀਂ ਹੈ, ਪਰ ਸਾਨੂੰ ਉੱਕੀ ਪੁੱਕੀ 500 ਦੇਣੀ ਹੈ। ਸਾਨੂੰ ਇਹ ਨਹੀਂ ਵੀ 250 ਜਾਂ 300 ਜਾਂ 200 ਦੇ ਦਾ ਬ੍ਰੇਕਅਪ ਹੋਊਗਾ, ਉਹ ਨਹੀਂ ਦੇਣੀ। ਉਹਦੇ ਨਾਲ ਕਰ ਜੇ ਹੁਣ ਮੈਨੂੰ ਮੇਰੀ ਸਾਲੋ ਵੀ ਮੇਰੀ 4 ਕਨਾਲ ਜਗ੍ਹਾ ਹੋ ਗਈ, ਮੈਨੂੰ 500 ਗਜ ਦਾ ਪਲਾਟ ਮਿਲ ਗਿਆ, ਮੈਂ ਉਹਨੂੰ ਬਣਾਉਣ ਦੀ ਸਮਰੱਥਾ ਤਾਂ ਮੇਰੇ ਕੋਲ ਹੈ ਨਹੀਂ। ਜੇ ਮੈਨੂੰ 250 ਗਜ ਦਾ ਪਲਾਟ ਮਿਲਦਾ, 250 ਦੋ ਮਿਲਣਗੇ ਤਾਂ ਇੱਕ ਵੇਚ ਕੇ ਮੈਂ ਇੱਕ ਬਣਾ ਲੂੰਗਾ, ਠੀਕ ਹੈ ਨਾ? ਔਰ ਉਸ ਤੋਂ ਬਾਅਦ 8 ਕਨਾਲ ਦੇ ਜਿਹੜਾ ਨਾ 1000 ਗਜ ਪਲੱਸ 200 ਗਜ, ਠੀਕ ਹੈ, ਵਧੀਆ ਗੱਲ ਹੈ। ਪਰ ਇਹਦੇ 'ਚ ਹੀ ਉਹੀ ਕੀਤਾ ਕਿ ਤੁਸੀਂ 5-500 ਦੋ ਲੈ ਸਕਦੇ ਹੋ, ਤੁਹਾਡੀ ਚੋਇਸ ਨਹੀਂ ਹੈ ਸਕਦੀ ਵੀ ਤੁਸੀਂ 500 ਲੈ ਲਓ, 300 ਲੈ ਲਓ, 200 ਲੈ ਲਓ ਜਾਂ 250 250 ਦੋ ਲੈ ਲਓ, ਜਾਂ ਤੁਸੀਂ 150 150 ਦੇ ਦੋ ਲੈ ਲਓ ਤੇ ਇੱਕ 200 ਦਾ ਲੈ ਲਓ, ਇਹ ਤੁਹਾਡੀ ਚੋਇਸ ਨਹੀਂ ਹੋ ਸਕਦੀ। ਜਾਂ ਤੁਸੀਂ 400 ਲੈ ਲਿਆ, ਇੱਕ 100 ਦਾ ਲੈ ਲਿਆ, ਇਹ ਵੱਡੀ ਗੱਲ ਇਹ ਹੈ। ਦੂਜੀ ਗੱਲ ਇਹ ਹੈ ਕਿ ਵੀ ਅਸੀਂ ਜੇ ਸਪੋਜ਼ ਕਰ ਲਓ ਸਰਕਾਰ ਨੇ ਤੁਹਾਡੀ ਜ਼ਮੀਨ 9 ਕਿੱਲੇ ਐਕਵਾਇਰ ਕੀਤੀ, ਸਾਨੂੰ ਦੇਣੇ 33%। ਆਮ ਤੌਰ ਤੇ ਦੇਖੋ 33% ਜਿਹੜੀਆਂ ਉਹ ਸਾਡੇ 3 ਕਿੱਲੇ ਬਣੇ। ਪਰ ਦੂਜੇ ਪਾਸੇ ਜੇ ਉਹੀ ਜ਼ਮੀਨ 50 ਏਕੜ ਜਿਹੜਾ ਵੱਡਾ ਗਰੁੱਪ ਹੈਗਾ, ਕੋਈ ਡਿਵੈਲਪਰ ਹੈ, ਕੋਈ ਵੱਡਾ ਉਹ ਹੈ, ਉਹਨੂੰ ਦੇਣਾ 30 ਕਿੱਲੇ ਵਾਪਸ। ਜੇ ਕਾਨੂੰਨੀ ਤੌਰ ਤੇ ਅਸੀਂ ਇੱਕ ਕਿੱਲੇ ਮਗਰ 1200 ਗਜ ਦਿੰਨੇ ਆ ਤਾਂ 50,000 ਗਜ ਰਜਿਸਟ੍ਰੇਸ਼ਨ ਬਣੀ ਤੇ 50 5000 10,000 ਗਜ ਬਣੀ ਤੁਹਾਡੀ ਕਮਰਸ਼ੀਅਲ ਬਣੀ 50 ਕਿੱਲਿਆਂ ਦੇ ਨਾਲ, ਠੀਕ ਹੈ ਜੀ, 60,000 ਗਜ ਹੋ ਗਈ। 60,000 ਨੂੰ ਡਿਵਾਈਡ ਕਰ ਲਓ, 4840 ਦੇ ਕਿੰਨੇ ਕਿੱਲੇ ਬਣੇ?
25% ਤੇ 5%।
ਨਹੀਂ ਜੀ, 4840 ਦੇ ਕਿੰਨੇ ਕਿੱਲੇ ਬਣੇ? 12.5 ਕਿੱਲੇ ਬਣਦੇ ਬਸ ਸਾਰੇ ਜ਼ਮੀਨ ਦੇ। 12.5 ਕਿੱਲੇ ਜ਼ਮੀਨ ਦੇ ਬਣਦੇ ਆ ਤੇ 12.5 ਕਿੱਲੇ ਜ਼ਮੀਨ ਤੁਸੀਂ ਦੱਸੋ ਵੀ ਕਿੰਨਾ ਪ੍ਰੋਫਿਟ ਹੋ ਗਿਆ? ਉਹ ਕਿਹਨੂੰ ਪ੍ਰੋਫਿਟ ਹੋਇਆ ਜੀ 18 ਕਿੱਲਿਆਂ ਦਾ?
ਜਿਹੜੀ ਇਹ ਟੋਟਲੀ ਜਿਹੜੀ ਪਾਲਿਸੀ ਆ ਨਾ, ਇਹ ਸਾਰੀ ਪਾਲਿਸੀ ਜਿਹੜੀ ਹੈਗੀ ਆ, ਇਹ ਅਮੀਰ ਲੋਕਾਂ ਵਾਸਤੇ ਆ ਜਾਂ ਜਿਹੜਾ ਲੋਕਾਂ ਨੇ ਬੜੇ ਬੜੇ ਲੋਕ ਧਨਾਢਾਂ ਜ਼ਮੀਨਾਂ ਖਰੀਦੀਆਂ ਉਹਨਾਂ ਵਾਸਤੇ ਹੈਗੀ ਆ, ਜਿਹੜੀ ਕਿ ਬਹੁਤ ਮੰਦਭਾਗੀ ਗੱਲ। ਇਹ ਸਰਕਾਰ ਨੇ ਲੋਕਾਂ ਨਾਲ ਇੱਕ ਧੋਖਾ ਕੀਤਾ ਬੜਾ ਵੱਡਾ। ਔਰ ਦੂਜੀ ਗੱਲ ਇਹਦੇ 'ਚ ਇਹ ਹੈ ਕਿ ਵੀ ਜੋ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਕਾਰ ਨੇ ਨਾ ਤਾਂ ਲੋਕਾਂ ਨੂੰ ਪੁੱਛਿਆ, ਕੋਈ ਸਰਕਾਰ ਨੇ ਪਹਿਲਾਂ ਕਿਸਾਨਾਂ ਨਾਲ ਮੀਟਿੰਗ ਕੀਤੀ ਹੋਵੇ, ਕੋਈ ਸ਼ੋਅ ਕੀਤਾ ਹੋਵੇ, ਇੱਕ ਰੂਮ 'ਚ ਬੈਠ ਕੇ ਅੰਦਰ ਇਹ ਜਿਹੜੀ ਪਾਲਿਸੀ ਬਣਾਈ ਗਈ ਹੈ, ਕਾਰਪੋਰੇਟ ਸੈਕਟਰ ਵਾਸਤੇ ਬਣਾਈ ਗਈ ਹੈ, ਜਾਂ ਜਿਹੜੇ ਵੱਡੇ ਬਿਊਰੋਕਰੇਟ ਨੇ, ਜਿਹਨਾਂ ਬੜੇ ਬੜੇ ਜ਼ਮੀਨਾਂ ਖਰੀਦੀਆਂ ਹੋਈਆਂ, ਪੁਰਾਣੀਆਂ ਖਰੀਦੀਆਂ, ਉਹਨਾਂ ਧਨਾਢਾਂ ਵਾਸਤੇ ਜਿਵੇਂ ਇਹ ਪਾਲਿਸੀ ਬਣਾਈ ਗਈ ਹੈ। ਆਮ ਲੋਕਾਂ ਵਾਸਤੇ ਜੀ ਕੁਛ ਨਹੀਂ ਹੈ। ਆਮ ਲੋਕ ਤਾਂ ਵਿਚਾਰੇ, ਤੁਸੀਂ ਇਹ ਦੱਸੋ ਵੀ ਅੱਜ ਜੇ ਮੇਰੀ 2 ਕਨਾਲ ਜਗ੍ਹਾ ਸੀ ਤੇ ਮੈਨੂੰ ਘਰ ਮੈਂ ਆਪਣੇ ਬੱਚਿਆਂ ਨੂੰ ਕੀ ਦੇਊਂਗਾ? ਜੇ ਮੇਰੇ ਕੋਲ ਦੁਕਾਨ ਹੋਊ, ਦੁਕਾਨ ਤਾਂ ਕਰਾ ਦੂੰਗਾ। ਬੇਰੁਜ਼ਗਾਰੀ ਕਿੰਨੀ ਹੈ, ਬੇਰੁਜ਼ਗਾਰੀ ਦਾ ਪੂਰਾ ਸਿਰ। ਜੇ ਮੈਨੂੰ ਕੁਛ ਸਰਕਾਰ ਨੇ ਦੇਣਾ ਤਾਂ ਮੈਥੋਂ ਲਵੇ ਤਾਂ ਨਾ ਕਮ ਸੇ ਕਮ। ਫਿਰ ਹੋਰ ਕਈ ਗੱਲਾਂ ਨੇ ਕਿ ਸਰਕਾਰ ਨੇ ਇੱਕ ਇਕੋ ਸਿਟੀ 'ਚ ਪਹਿਲਾਂ ਅਵਾਰਡ ਕੀਤਾ ਸੀ, ਅੱਜ ਤੱਕ ਕਦੇ ਅਵਾਰਡ ਵਾਪਸ ਨਹੀਂ ਹੋਇਆ। ਸੋਧ ਹੋ ਜਾ ਕਰਦੀ ਅਵਾਰਡ ਦੇ ਵਿੱਚ, ਰੋਲ ਬੈਕ ਕਦੇ ਨਹੀਂ ਹੋਇਆ। ਪਰ ਇੱਥੇ ਉਹ ਰੋਲ ਬੈਕ ਕਰਕੇ ਸਰਕਾਰ ਨੇ ਹੁਣ ਨਵੀਂ ਪਾਲਿਸੀ ਲਿਆਂਦੀ। ਔਰ ਉਹਦੇ 'ਚ ਕੀ ਹੈ, ਕਿਸਾਨ ਨੂੰ ਕੋਈ ਰਜਿਸਟਰੀ ਕਰਾਓ ਪਹਿਲਾਂ। ਹੁਣ ਮੈਂ ਰਜਿਸਟਰੀ ਕਰਾਤੀ ਆਪਣੀ ਜ਼ਮੀਨ ਦੀ, ਫਿਰ ਤਾਂ ਮੈਂ ਆਪਣੇ ਹੱਥ ਵਢਾ ਲਏ। ਮੇਰੇ ਹੱਥ ਵੱਢੇ ਗਏ ਕਿ ਭਾਈ ਨਹੀਂ, ਹੁਣ ਤੂੰ ਤਾਂ ਮਾਲਕ ਦਾ ਸਰਕਾਰ ਹੈਗੀ, ਸਰਕਾਰ ਆਪਣੀ ਮਰਜ਼ੀ ਨਾਲ ਦੇਵੇ ਮੈਨੂੰ, ਅੱਜ ਦੇਵੇ, ਕੱਲ੍ਹ ਦੇਵੇ, ਪਰਸੋਂ ਦੇਵੇ, ਮੈਂ ਕਿੱਧਰ ਜਾਊਂਗਾ? ਸਾਡੇ ਵੇਲੇ ਕੀ ਸੀਗਾ, ਤੁਸੀਂ ਦੇਖਿਆ ਹੋਣਾ ਜਿਹੜੇ ਬੰਦਿਆਂ ਨੂੰ ਐਟਰੋਪੋਲਿਸ ਜਾਂ ਹੋਰ ਜਿਹੜੇ ਸਿਟੀ ਦੇ ਜ਼ਮੀਨ ਅਕਵਾਇਰ ਹੋਈ ਹੈ, ਉਹਨਾਂ ਨੂੰ ਬਕਾਇਦਾ ਅਸੀਂ ਜਦੋਂ LOA ਜਾਰੀ ਨਹੀਂ ਕੀਤੀਆਂ, ਜ਼ਮੀਨ ਡਿਵੈਲਪ ਨਹੀਂ ਕੀਤੀ, ਉਹਨਾਂ ਨੂੰ ਲੀਜ਼ ਮਨੀ ਵੀ ਦਿੰਦੇ ਰਹੇ ਹਾਂ, ਲੀਜ਼ ਮਨੀ ਦਿੰਦੇ ਰਹੇ ਹਾਂ। ਔਰ ਤੁਸੀਂ ਦੇਖਣਾ ਬਾਕਰਪੁਰ ਦੇ ਵਿੱਚ ਕੀ ਹੋਇਆ ਸੀ ਕਿ ਬਾਕਰਪੁਰ ਦੇ ਵਿੱਚ ਕਿਸਾਨ ਜਿਹੜੇ ਸੁਪਰੀਮ ਕੋਰਟ ਦੇ ਕੇਸ ਵੀ ਹਾਰ ਗਏ ਸੀ, ਪਰ ਸਾਡੀ ਸਰਕਾਰ ਨੇ ਕਿਹਾ ਨਹੀਂ, ਇਹਨਾਂ ਧੱਕਾ ਹੋਇਆ। ਅਸੀਂ ਉੱਥੇ ਫਿਰ ਉਹਨਾਂ ਜਿਹੜਾ ਸ਼ੁਰੂ 60 ਗਜ ਦਾ ਕੀਤਾ, 100 ਗਜ ਦਾ ਕੀਤਾ ਸੀ। ਕਿਹੜੀ ਸਰਕਾਰ ਲੋਕ ਪ੍ਰਤੀ, ਲੋਕਾਂ ਪ੍ਰਤੀ, ਕਿਸਾਨਾਂ ਪ੍ਰਤੀ ਹਮਦਰਦੀ ਰੱਖਦੀ ਹੈ? ਕੋਈ ਵੀ ਨਹੀਂ। ਇਹ ਸਰਕਾਰ ਦਾ ਸਿੱਧਾ ਧੋਖਾ ਜਿਹੜਾ, ਇਹ ਤਾਂ ਇੱਕ 324 ਕਰੋੜ ਰੁਪਈਆ 50 ਕਿੱਲਿਆਂ ਦੇ ਪ੍ਰੋਜੈਕਟ ਵਿੱਚ ਸਰਕਾਰ ਨੂੰ ਲਾਸ ਹੋਣਾ ਇਸ ਦੇ ਵਿੱਚ। ਦੇਖੋ, ਵੱਡੀ ਗੱਲ ਤਾਂ ਇਹ ਆ ਕਿ ਉਹਨਾਂ ਲੋਕਾਂ ਨੇ ਜ਼ਮੀਨ ਵੀ ਪੂਰੀ ਠੋਕ ਕੇ 60% ਵੀ ਲੈ ਗਏ, ਜੋ 60% ਜ਼ਮੀਨ ਵੀ ਲੈ ਗਏ, ਔਰ ਦੂਸਰੀ ਗੱਲ ਡਿਵੈਲਪਰ ਜ਼ਮੀਨ ਲੈ ਗਏ। ਜਦੋਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਬੰਦਾ CLU ਕਰਾਉਂਦਾ ਜਾਂ 50 ਕਿੱਲੇ, 100 ਕਿੱਲੇ, 25 ਕਿੱਲਾ ਕਰਾਉਂਦਾ, ਉਹਦੀ ਸਾਰੀ ਜ਼ਿੰਮੇਵਾਰੀ ਉਹਦੀ ਆਪਦੀ ਆ ਕਿ ਉੱਥੇ ਸੀਵਰੇਜ ਪਾ ਕੇ ਦੇਊਗਾ, ਸੜਕਾਂ ਬਣਾਊਗਾ, ਸਭ ਕੁਝ ਬਣਾਊਗਾ, ਆਪਣੇ ਕੋਲੋਂ ਬਣਾਊਗਾ। ਪਰ ਇੱਥੇ ਤਾਂ ਸਾਰਾ ਕੁਝ ਡਿਵੈਲਪ ਥੋੜਾ ਐਂ ਜਿਵੇਂ ਟੇਬਲ ਆਪਣਾ ਬਣਿਆ ਪਿਆ, ਇਹ ਟੇਬਲ ਤਿਆਰ ਹੋਊਗਾ, ਆ ਕੇ ਬਸ ਕੁਰਸੀ ਸਜਾਉਣੀਆਂ ਆਪਾਂ ਨੇ। ਇਹ ਜਿਹੜੀ ਪਾਲਿਸੀ ਆ, ਟੋਟਲੀ ਕਿਸਾਨ ਵਿਰੋਧੀ ਹੈ। ਟੋਟਲੀ ਕਿਸਾਨ ਦਾ ਇਹਦੇ ਵਿੱਚ ਕੋਈ ਭਲਾ ਨਹੀਂ ਹੋਣ ਵਾਲਾ ਇਸ ਪਾਲਿਸੀ ਦੇ ਵਿੱਚ। ਔਰ ਤੁਸੀਂ 50 ਕਿੱਲੇ ਨਾ ਕੋਈ ਜ਼ਮੀਨਦਾਰ ਇਕੱਠੀ ਕਰ ਸਕਦੇ ਆ ਜ਼ਮੀਨ। ਆ ਇੱਥੇ ਬੈਠੇ ਸਾਰੇ ਤਕੜੇ ਤਕੜੇ ਜ਼ਮੀਨਦਾਰ ਬੈਠੇ ਆ, ਇਹਨਾਂ ਨੂੰ ਪੁੱਛ ਲਓ ਇਹਨਾਂ ਕੋਲ ਕਿੰਨੇ ਕਿੰਨੇ ਕਿੱਲੇ ਆ।
ਕਿੰਨੇ ਕਿੰਨੇ ਕਿੱਲੇ ਆ? ਅੱਜ ਲੋਕਾਂ ਦੇ ਮੂੰਹ ਤੇ ਰੌਣਕ ਨਹੀਂ ਇਸ ਗੱਲ ਦੀ। ਲੋਕ ਵਿਚਾਰੇ ਇਸ ਤਰ੍ਹਾਂ ਉਦਾਸ ਬੈਠੇ ਵੀ ਯਾਰ ਸਾਡੇ ਨਾਲ ਕੀ ਕੀਤਾ ਸਰਕਾਰ ਨੇ, ਇਸ ਤਾਂ ਬੜਾ ਚਾਵਾਂ ਨਾਲ ਸਰਕਾਰ ਬਣਾਈ ਸੀ। ਤੁਹਾਡੇ ਸਾਹਮਣੇ ਆ ਕਿ ਵੀ ਤੁਸੀਂ ਆਪਣੇ ਜਿਹੜੇ ਐਮਐਲਏ ਸਾਹਿਬ ਨੇ 77,000 ਵੋਟ ਲੋਕਾਂ ਨੇ ਪਾਈ ਸੀ, 77,000, ਤੇ ਲੋਕਾਂ ਦੀ ਬਾਂਹ ਫੜੀ ਉਹਨੇ ਕਿ ਨਹੀਂ? ਅਸੀਂ ਤਾਂ ਇਹ ਕਹਿੰਦੇ ਵੀ ਸਰਕਾਰ ਨੂੰ ਦੇਖੋ, ਜਦੋਂ ਇਹ ਪਾਲਿਸੀ ਲਾਗੂ ਹੋਣੀ ਆ, ਪਹਿਲੀ ਗੱਲ ਤਾਂ ਇਹਦੇ ਮੁਕੱਦਮੇਬਾਜ਼ੀ ਰੁਲ ਜੂਗੀ, ਲੋਕਾਂ ਨੇ ਕੋਰਟ ਜਾਣਾ ਹੀ ਜਾਣਾ। ਜਿਵੇਂ 76 80 ਦਾ ਮਸਲਾ ਹੋਇਆ ਤੁਹਾਡੇ ਸਾਹਮਣੇ, ਕਿੰਨੇ ਸਾਲ ਲੋਕਾਂ ਨੂੰ ਪਲਾਟ, ਅੱਜ ਵੀ ਲੋਕਾਂ ਨੂੰ ਪਲਾਟ ਨਹੀਂ ਮਿਲੇ ਪੂਰਿਆਂ ਨੂੰ, ਨਹੀਂ ਮਿਲੇ ਨਾ? ਤੁਸੀਂ ਗਵਾਹ ਇਸ ਗੱਲ ਦੇ। ਸੇਮ ਸੇਮ ਇਹ ਹੋਣਾ ਹੈ। ਸਰਕਾਰ ਕੋਲੇ ਕੀ ਹੈ? ਸਰਕਾਰ ਕੋਲੇ ਕੋਈ ਪੈਸਾ ਹੈ ਨਹੀਂ ਜ਼ਹਿਰ ਖਾਣ ਵਾਸਤੇ। ਸਰਕਾਰ ਹੱਥ ਬੁਲਾਏ ਆਪਣਾ ਅੱਖੀ ਬੁਲਾਏ ਹੱਥ ਮਾਰ ਰਹੀ ਹੈ ਕਿ ਇੱਧਰੋਂ ਪੈਸੇ ਆਉਣ ਤੇ ਅਸੀਂ ਚੁੱਪ ਕਰਕੇ ਮਾਲ ਵੇਚ ਕੇ ਆਪਣਾ ਆਪਣਾ ਖਜ਼ਾਨਾ ਭਰੀਏ ਤੇ ਚਲਾਈਏ। ਤੁਸੀਂ ਇਹ ਦੱਸੋ ਵੀ ਜਿੰਨੀਆਂ ਸਾਈਟਾਂ ਮੋਹਾਲੀ 'ਚ ਵਿਕੀਆਂ ਨੇ ਪਿਛਲੇ 2-3 ਸਾਲ ਦੇ ਵਿੱਚ, 8 ਆਪਣਾ 62 8 ਫੇਜ਼ ਆਪਾਂ ਦੇਖਿਆ ਹੀ, ਸਾਰਾ ਆਲਮੋਸਟ ਸਾਰਾ ਵਿਕੀ ਗਿਆ। ਉਹ ਪੈਸਾ ਕਿੱਧਰ ਗਿਆ ਸਾਰਾ? ਕਿਤੇ ਮੋਹਾਲੀ ਲੱਗਿਆ ਲੱਗਦਾ ਭਾਜੀ 1 ਰੁਪਈਆ ਵੀ ਮੋਹਾਲੀ ਦੇ ਸਰਕਾਰ ਨੇ ਕਿਹਾ ਵੀ ਆਹ ਫੜੋ 300 ਕਰੋੜ ਰੁਪਈਆ ਮੋਹਾਲੀ ਵਾਸਤੇ ਅਸੀਂ ਖਰਚ ਕਰਤਾ। ਸਾਡਾ ਪੈਸਾ ਸਾਡੇ ਸ਼ਹਿਰ ਦੇ ਨਾਲ ਲਾ ਕੇ ਸਰਕਾਰ ਸਾਰੇ ਖਜ਼ਾਨੇ, ਸਰਕਾਰੀ ਖਜ਼ਾਨੇ ਪਾਈ ਜਾ ਰਹੀ ਹੈ। ਅਸੀਂ ਤਾਂ ਇਹ ਪੁੱਛਦੇ ਹਾਂ ਭਾਈ ਅਸੀਂ ਕੀ ਮਾੜਾ ਕੀਤਾ ਸਰਕਾਰ ਦਾ? ਨਾ ਤਾਂ ਖਰੜ ਦੇ ਕਿਸਾਨਾਂ ਨੇ ਮਾੜਾ ਕੀਤਾ, ਨਾ ਮੋਹਾਲੀ ਦੇ ਨੇ ਕੀਤਾ, ਠੋਕ ਠੋਕ ਦੇ ਬੰਦੇ ਚਿਤਾਏ ਆ, ਨਾ ਤੁਹਾਡੇ ਡੇਰਾ ਬੱਸੀ ਵਾਲਿਆਂ ਨੇ ਕੀਤਾ, ਨਾ ਤੁਹਾਡੇ ਆਪਣੇ ਗਾਹਾਂ ਮੋਰਿੰਡੇ ਵਾਲਿਆਂ ਨੇ ਕੀਤਾ। ਪੂਰੇ ਪੰਜਾਬ 'ਚ ਇਹਨਾਂ ਨੂੰ ਜਿੰਨੀਆਂ ਸੀਟਾਂ ਮਿਲੀਆਂ, ਐਸੇ ਤੱਕ ਕਿਸੇ ਅੱਜ ਤੱਕ ਕਿਸੇ ਪਾਰਟੀ ਨੂੰ ਮਿਲੀਆਂ ਨਹੀਂ ਹੋਣੀਆਂ। ਜਦੋਂ ਦੀ ਦੇਸ਼ ਆਜ਼ਾਦ ਹੈ ਉਸ ਤੋਂ ਲੈ ਕੇ ਨਹੀਂ ਮਿਲੀਆਂ ਹੋਈਆਂ ਅੱਜ ਤੱਕ। ਜਿਹੜੀ ਇਹ ਆਪਾਂ ਸਾਰੀ ਜਿਹੜੀ ਇਸ ਸਿਸਟਮ ਆ, ਸਾਰਾ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਹੈ, ਪਾਲਿਸੀ ਆਈਵਾਸ਼ ਕੀਤੀ ਗਈ ਹੈ, ਪਰ ਜਿਹੜਾ ਛੋਟਾ ਕਿਸਾਨ ਉਹਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ। ਜਿਹੜਾ ਅਸਲ ਮਾਇਨਿਆਂ 'ਚ ਲੈਂਡ ਪੂਲਿੰਗ ਦਾ ਹੱਕਦਾਰ ਹੈ, ਉਹਦੇ ਨਾਲ ਤਾਂ ਧਰੋਹ ਕਮਾਇਆ ਗਿਆ ਵੱਡਾ। ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਸਰਕਾਰ ਨੇ ਇਹਦੀ ਕੋਈ ਸੋਧ ਨਾ ਕੀਤੀ ਜਾਂ ਲੋਕਾਂ ਮੁਤਾਬਕ ਕੋਈ ਪਾਲਿਸੀ ਨਾ ਬਣਾਈ ਤਾਂ ਅਸੀਂ ਸੰਘਰਸ਼ ਕਰਾਂਗੇ ਔਰ ਸਾਡੀ ਕਾਂਗਰਸ ਪਾਰਟੀ ਪੁਰਜ਼ੋਰ ਇਹਨਾਂ ਦਾ ਸਾਥ ਦੇਵੇਗੀ। ਕੋਈ ਸਾਨੂੰ ਧਰਨਾ ਲਾਉਣਾ ਪਵੇ, ਸਾਨੂੰ ਮੁਜ਼ਾਹਰਾ ਕਰਨਾ ਪਵੇ, ਅਸੀਂ ਠੋਕ ਪ੍ਰੋਟੈਸਟ ਵੀ ਕਰਾਂਗੇ ਔਰ ਸਰਕਾਰ ਨੂੰ ਹਰ ਕਟਹਿਰੇ ਖੜਾ ਵੀ ਕਰਾਂਗੇ। ਕਿਸਾਨਾਂ ਅਸੀਂ ਧੋਖਾ ਕਿਸੇ ਕੀਮਤ ਤੇ ਨਹੀਂ ਹੋਣ ਦੇਣਾ। ਹੁਣ ਤੁਸੀਂ ਗੱਲ ਕਰੋ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ।
ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।